ਵਾਹੇ ਗੁਰੂ ਇਸ ਰੀਤ ਨੂੰ ਸਾਰੇ ਰਬਾਬੀ ਔਰ ਸਾਰੇ ਰਾਗੀ ਗਾਉਂਦੇ ਰਹੇ ਤੁਹਾਨੂੰ ਪਤਾ ਹੈ ਕਿ ਰਾਗੀਆਂ ਦੀ ਟ੍ਰੈਡੀਸ਼ਨ ਗੁਰੂ ਕਾਲ ਤੋਂ ਹੀ ਚੱਲਦੀ ਸੀ ਸਾਡੇ ਬਜ਼ੁਰਗ ਵੀ ਗਾਉਂਦੇ ਸੀ ਔਰ ਅੱਜ ਵੀ ਪਾਕਿਸਤਾਨ ਤੋਂ ਭਾਈ غلام احمد ਚਾਨਦ ਜਿੰਦੂ ਸਾਡੇ ਕੋਲ ਪੰਜਾਬੀ ਯੂਨੀਵਰਸਿਟੀ ਆਏ ਤੇ ਉਹਨਾਂ ਨੇ ਇਹ ਸਾਨੂੰ ਭਾਈ ਚਾਨਦ ਹੋਰਾਂ ਦੇ ਨਾਮ ਤੇ ਕਿਉਂ ਵੀ ਗਾਉਂਦੇ ਹੁੰਦੇ ਸੀ ਇਹ ਰੀਤ ਸੁਣਾਈ ਰਾਗ ਆਸਾ ਵਿੱਚ ਹਰ ਕਾਬਲੋ ਵਾ ਬੇਲਾਵਾ ਮੇਰੇ ਪਾਈ ਹਰ ਕਾਬਲੋ ਵਾ ਮੇਰੇ ਭਾਈ ਮੇਰੇ ਮੇਰੇ ਭਾਈ ਮੇਰੇ ਭਾਈ ਬਿਲਾਵਾ ਪਾਈ ਹਰ ਕਾਬਲੋ ਬਨਾ ਬਿਲਾਵਾ ਮੇਰੇ ਪਾਈ ਹਰ ਕਾਬਲੋ ਬਨਾ ਬਿਲਾਵਾ ਹਰ ਕਾਂ ਹਰ ਗਾ ਬਿਲਵਨਾ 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 ਬਿਲਵੋ ਮੇਰੇ ਮਾਈ ਹਰਗਾ ਦੇ ਪਾਣੀ ਹਰ ਕਾਬਿਲੋਂ ਵਨਾ ਬਿਲਾਵਾ ਸਾਰੇ ਕਿਰਪਾ ਕਰਦੇ ਹੋ ਹਰ ਕਾਬਿਲੋਂ ਵਨਾ ਦੇਖੋ ਕੀਰਤਨ ਦੀਆਂ ਬਹੁਤ ਸਾਰੀਆਂ ਸ਼ੈਲੀਆਂ ਨੇ ਮੈਨੂੰ ਬੜੀ ਅੱਛੀ ਸ਼ੈਲੀ ਲੱਗੀ ਹੈ ਸੰਤਾਂ ਦੀ ਉਹ ਇੱਕ ਵਾਰੀ ਆਪ ਗਾਉਂਦੇ ਨੇ ਇੱਕ ਵਾਰੀ ਫਿਰ ਭਾਈ ਗਾਉਂਦੇ ਨੇ ਇੱਕ ਵਾਰੀ ਫਿਰ ਬੀਬੀਆਂ ਗਾਉਂਦੀਆਂ ਨੇ ਔਰ ਸਾਰਿਆਂ ਨੂੰ ਸ਼ਬਦ ਯਾਦ ਹੋ ਜਾਂਦਾ ਹੈ ਅੱਜ ਇਹ ਨਜ਼ਾਰਾ ਪੇਸ਼ ਕਰਦੇ ਹੋ ਮੈਂ ਬੀਬੀਆਂ ਨੂੰ ਵੀ ਕਹਾਗਾ ਭੈਣਾਂ ਨੂੰ ਵੀ ਕਿ ਤੁਸੀਂ ਵੀ ਪਾਰਟਿਸਪੇਟ ਕਰੋ ਗਾਓ ਮੈਨੇ ਪਾਈ ਹਰ ਕਾਬਿਲੋ ਵਨਾ ਬਿਲੋਵਾ ਮੈਨੇ ਪਾਈ ਹਰ ਕਾਬਿਲੋ ਵਨਾ ਬਿਲੋਵਾ ਮੈਨੇ ਪਾਈ ਸਹਜ ਬਿਲੋਵਾ ਜੈਸੇ ਤਤਨਾਜ ਸਹਜ ਬਿਲੋਵ ਜੈਸੇ ਤਤ ਨਾ ਜਾਈ ਹਰ ਕਾਬਿਲ ਬਨਾ ਬਿਲਾਵਾ ਮੈਂ ਕਾਬਿਲ ਹੋ ਵਨ ਸਹਜ ਵੀਰ ਜੀ ਲਈ ਵੀ ਸਹਜ ਬਿਲਾਵੋ ਵਾਲਾ ਕੰਮ ਐ ਸਹਜ ਬਿਲਾਵੋ ਮੇਰੇ ਭਾਈ ਸਹਜ ਬਿਲਾਵੋ ਸਹਜ ਬਿਲਾਵੋ ਸਹਜ ਬਿਲਾਵੋ ਸਹਜ ਫਗਜ ਬਿਲਾਵਾ ਬਿਲਾਵੋ ਮੇਰੇ ਬਾਈ ਹਰ ਕਾ ਈਲਾਵਨਾ ਆਂ ਬਿਲਾਵ ਚੱਕਿਆ ਕਰੋ ਮੇਰੇ ਪਾਈ ਹਰ ਕਾ ਬਿਲਾਵ ਹਰ ਕਾਬਿਲੋ ਬਨਾ ਬਿਲਾਵਾ ਮੇਰੇ ਪਾ ਨਹੀਂ ਹਰ ਕਾਬਿਲੋ ਬਨਾ ਬਿਲਾਵਾ ਮੈਨੇ ਪਾਈ ਸਹਜ ਬਿਲੋਬ ਜੈਸੇ ਸਤਨਾਜਾਈ ਸਹਜ ਬਿਲੋਬ ਜੈਸੇ ਤਸਨਾ ਜਾ ਰਹੀ ਹਰ ਕਾਬਿਲ ਹੋ ਨਾ ਬਿਲਾਵਾ ਮੇਰੇ ਪਾਈ ਏ ਘਰ ਕਾਬਿਲ ਹੋ ਨਾ ਬਿਲਾਵਾ ਮੇਨੇ ਪਾਈ ਏ ਘਰ ਕਾਬਿਲ ਹੋ ਅਰ ਕਾਬਲੋ ਵਨਾ ਬਿਲਾਵਾ ਸਨਕ ਸਨੰਦ ਬੇ ਸਨਕ ਸਨੰਦ ਅੰਤ ਨਹੀਂ ਪਾ ਬੇਦ ਪੜੇ ਪੜ ਬ੍ਰਹਮ ਜਨਮ ਗਵਾਇਆ ਬੇਦ ਪੜੇ ਪੜ ਬ੍ਰਹਮ ਜਨਮ ਗਵਾਇਆ ਦਰ ਕਾਬਿਲੋ ਮੈਨਾਂ ਬਿਲਾਵਾ ਮੇਰੇ ਪਾਈ ਦਰ ਕਾਬਿਲੋ ਮੈਨਾਂ ਬਿਲਾਵਾ ਮੇਰੇ ਪਾਈ ਦਰ ਕਾਬਿਲੋ ਮੈਨਾਂ ਬਿਲਾਵਾ ਮੇਰੇ ਪਾਈ ਸਹਜ ਬਿਲੋਵੋ ਜੈਸੇ ਤਤਨਾ ਜਾਈ ਸਹਜ ਬਿਲਾਵੋ ਜੈਸੇ ਤਤਨਾ ਜਾਈ ਹਰ ਕਾਬਿਲੋ ਬਨਾ ਬਿਲਾਵੋ ਮੇਰੇ ਪਾਈ ਹਰ ਕਾਬਿਲੋ ਬਨਾ ਬਿਲਾਵੋ ਤਨ ਕਰ ਮਟੂਕੀ ਮਨ ਮਾਇ ਬਿਲਾਨੀ ਤਨ ਕਰ ਮਟੂਕੀ ਤਨ ਕਰ ਤਨ ਕਰ ਮਟੂਕੀ ਤਨ ਕਰ ਮਟੂਕੀ ਤਨ ਕਰ ਮਟੂਕੀ ਤਨ ਕਦ ਮਤੁ ਕੀ ਮਨ ਮਾਗੇ ਬਿਲਾਣੀ ਤਨ ਕਰ ਨ ਕੀ ਮਨ ਮਾਗੇ ਵਾ ਵਾ ਮਨ ਮਨ ਮਾਹੇ ਬਿਲੋਈ ਤਨ ਕਰ ਮਟਕੀ ਮਨ ਮਾਵੇ ਬਿਲਾਈ ਤਨ ਕਰ ਮਟਕੀ ਮਨ ਮਾਵੇ ਬਿਲਾਈ ਤਨ ਕਰ ਮਟਕੀ ਮਨ ਮਾਵੇ इस मटुकी मैं इस मटु मैं शब्द संजो इस म में शब्द संजोरी हर बिलोवना मन का ਅਰ ਕਬਿਲੋਂ ਵੇਦ ਮਨ ਕੋ ਵਿਚਾਰਾ ਗੁਰ ਪ੍ਰਸਾਦ ਪਾਵੈ ਅਮ੍ਰਿਤ ਧਾਰਾ तन कर की तन तन कर की तन कर मटुकी मन मागे बिलोई इस मटुकी में शब्द संजोई ਹਰ ਕਾਬਿਲਵਨਾ ਮਨਗਾ ਬਿਚਾਰਾ ਮਨਗਾ ਬਿਚਾਰਾ ਹਰ ਕਾਬਿਲਵਨਾ ਹਰ ਕਾਬਿਲਵਨਾ ਮਨਗਾ ਬਿਚਾਰਾ ਗੁਰਪ੍ਰਸਾਦ ਪਾਵੇ ਅੰਮ੍ਰਿਤ ਤਾਰਾ ਕਹ ਕਬੀਰ ਨਦਰ ਕਨੇ ਜਮੀਨਾ ਕਹ ਕਬੀਰ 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 ਕਹੋ ਕਬੀਰ ਕਹੋ ਕਬੀਰ ਕਹੋ ਕਬੀਰ ਨਦਰ ਕਨੇ ਜਮੀਰ ਕਹ ਕਬੀਰ ਨਦਦਾ ਹਰ ਕਬਿਲੋ ਨਾ ਮਨ ਕਾ ਵਿਚਾਰਾ ਗੁਰਪ੍ਰਸਾਦ ਪਾਵੇ ਅੰਮ੍ਰਿਤ ਧਾਰਾ ਕਹੋ ਕਬੀਰ ਕਬੀਰ ਕਹੋ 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 ਕਬੀਰ ਕਾਹੋ ਕਬੀਰ ਕਬੀਰ ਕਾਹੋ ਕਬੀਰ ਨਦਰ ਕਰੇ ਜਮੀਨਾਂ ਕਾਹੋ ਕਬੀਰ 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 नदर कने मीरा कहो कबीर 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 कहो कबीर नदर कने जे मीरा कहो कबीर ਕਬੀਏ ਰ ਕਬੀਏ ਵਾ ਨਦਰ ਕਰੇ ਜੇ ਮੀਰਾ ਕਬੀਰ ਨਦਰ ਕਨੇ ਜੀ ਮੀਰਾ ਕਬੀਰ ਕਬੀਰ ਨਦਰ ਕਰੇ ਯੁਤ ਰੇਦੀ ਰਾ ਨਦਰ ਕਰੇ ਜੇ ਮੀਰਾ ਕਹੋ ਕਬੀਰ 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 ਨਦਰ করে যে মীরা যে মীরা কি হয়ে গা ফিরা রাম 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 तीरा कहो कबीर नदर कन मीरा कहो कबीर कन जे मीरा कहो कबीर नदर राम नाम लग राम नाम लग उतै तीरा राम नाम लग उतै तीरा उतै तीरा हर कब लोभ ਹਰ ਕਾ ਬਿਲਾ ਨਾ ਬਿਲਾ ਮੋ ਹਰ ਕਾ ਬਿਲਾ ਹਰ ਕਬਲਵਨਾ ਬਿਲਾ ਮੈਨੇ ਪਾਈ ਸਹਜ ਬਿਲਾਵ ਜੈਸੇ ਤਤ ਨਾ ਜਾਈ ਸਹਜ ਬਿਲਾਵ ਜੈਸੇ ਤਤ ਨਾ ਜਾਈ ਹਰ ਕਬਲਵਨਾ ਬਿਲਾ ਮੇਨੇ ਪਾਈਂ ਘਰ ਕਾ ਬੇਲਵ ਨਾ ਬਿਲਾਵ ਮੇਰੇ ਪਾਈਂ ਘਰ ਕਾ ਬੇਲਵ ਨਾ ਬਿਲਾਵ ਮੇਰੇ ਪਾਈਂ ਹਰ ਕਾ ਬੇਲਵ ਨਾ ਬਿਲਾਵ ਮੇਨੇ ਪਾਈਂ ਕਾ ਬੇਲਾਵ ਨਾ ਬੇਲਾਵ ਹਰ ਕਾ ਬੇਲਾਵ ਨਾ ਬੇਲਾਵ ਘਰ ਕਾ ਬੇਲਾਵ ਨਾ ਬੇਲਾਵ ਮੈਨੇ ਪਾਈ ਮੇਰੇ ਪਾਈ ਮੇਰੇ ਬਾਦਈ ਇਹ ਨਹੀਂ ਸੇਵਾ ਪ੍ਰਵਾਨ ਕਰੋ ਜੀ ਅਸੀਂ ਵੀ ਸਾਰੇ ਕੀਰਤਨੀਆਂ ਨੂੰ ਬੇਨਤੀ ਕਰਦੇ ਹਾਂ ਉਹਨਾਂ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਇਹ ਰਾਗ ਰਤਨ ਗੁਰਮਤ ਸੰਗੀਤ ਅਕੈਡਮੀ ਨੇ ਜੋ ਇਹ ਪਰਾਰੰਭ ਕੀਤਾ ਹੈ سلسلہ ਦੇਖੋ ਕੀਰਤਨ ਦੀਆਂ ਬਹੁਤ ਸਾਰੀਆਂ ਸ਼ੈਲੀਆਂ ਨੇ ਅਖੰਡ ਕੀਰਤਨੀ ਜਿ세 ਦੀ ਆਪਣੀ ਸ਼ੈਲੀ ਹੈ ਸੰਤਾ ਮਹਾਪੁਰਖਾਂ ਦੀ ਆਪਣੀ ਸ਼ੈਲੀ ਹੈ ਸਾਰੀਆਂ ਹੀ ਗੁਰਮਤ ਦੀਆਂ ਧਾਰਣੀਆਂ ਨੇ ਗੁਰੂ ਪਾਤਸ਼ਾਹ ਨੇ ਸਾਨੂੰ ਬਹੁਤ ਸਾਰੀਆਂ ਕੀਰਤਨ ਦੀਆਂ ਪ੍ਰਣਾਲੀਆਂ ਦਿੱਤੀਆਂ ਨੇ ਔਰ ਗੁਰਮਤ ਗੁਰੂ ਦਾ ਮਤ ਜਿੰਨਾ ਅਸੀਂ ক্লোਜ਼ ਜਾਵਾਂਗੇ ਗੁਰੂ ਦੇ ਉਸ ਮਤ ਦੇ ਉਹਨਾਂ ਉਹਦੀਆਂ ਖੁਸ਼ੀਆਂ ਪਾਵਾਂਗੇ ਔਰ ਉਹ ਮਤ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਜੇ 31 ਮੁਖ ਰਾਗ ਨੇ ਰਾਗ ਪ੍ਰਕਾਰ ਨੇ ਫੇਰ ਬਾਣੀ ਦੇ ਰੂਪ ਨੇ ਤੇ ਬਾਣੀ ਦੇ ਰੂਪਾਂ ਨੂੰ ਗਾਉਣ ਦੇ ਵਖ ਵਖ ਢੰਗ ਗੁਰੂ ਸਾਹਿਬ ਨੇ ਗੁਰੂ ਕਾਲ ਤੋਂ ਸਾਨੂੰ ਦਿੱਤੇ ਨੇ ਉਹ ਸਹਾਰ ਤੇ ਕੀਰਤਨ ਚੌਕੀਆਂ ਬਣਾਈਆਂ ਨੇ ਸੋ ਆਓ ਅਗਰ ਕੋਈ ਜਾਣਕਾਰ ਹੋਵੇ ਮੈਡੀਸਨ ਦਾ ਤੇ ਉਹ ਗਲਤ ਮੈਡੀਸਨ ਦੇਵੇ ਤੇ ਉਹ ਜ਼ਿਆਦਾ ਕਸੂਰਵਾਰ ਹੈ ਕੋਈ ਮੇਰੇ ਵਰਗਾ ਉਸ ਨੂੰ ਨਾਂ ਪਤਾ ਹੋਵੇ ਸਾਲਟ ਦਾ ਤੇ ਮੈਡੀਸਨ ਦੇ ਦੇਵੇ ਗਲਤ ਤੇ ਉਸ ਦਾ ਗੁਨਾਹ ਨਹੀਂ ਮੰਨਿਆ ਜਾਏਗਾ ਪਰ ਅਗਰ ਕੋਈ ਡਾਕਟਰ ਹੈ ਨਾ ਤੇ ਉਹਨੇ ਪੜਿਆ ਹੋਇਆ ਹੈ ਮੈਡੀਕਲ ਪ੍ਰੋਫੈਸ਼ਨ ਵਿੱਚ ਹੈ ਅਗਰ ਉਹ ਮੈਡੀਸਨ ਗਲਤ ਦੇ ਦੇਵੇ ਤੇ ਫਿਰ ਉਹ ਕਦੇ ਵੀ ਬਖਸ਼ਿਆ ਨਹੀਂ ਜਾ ਸਕਦਾ ਸੋ ਕੀਰਤਨੀਆਂ ਨੂੰ ਵੀ ਬੇਨਤੀ ਹੈ ਕਿ ਰੀਤ ਦੇ ਨਾਮ ਦੇ ਉੱਤੇ ਆਪਣੀ ਧੁਨ ਫਿਲਮੀ ਧੁਨ ਗਜ਼ਲ ਦੀ ਧੁਨ ਕਦੇ ਨਾ ਕਹੋ ਰੀਤ ਉਹ ਹੈ ਜਿਹੜੇ ਸਾਡੇ ਬਜ਼ੁਰਗ ਆਂਦੇ ਸੀ ਔਰ ਨਿਰਧਾਰਤ ਰਾਗਾਂ ਦੇ ਵਿੱਚ ਜਾਂਦੀ ਸੀ ਉਸੇ ਨੂੰ ਹੀ ਰੀਤ ਕਿਹਾ ਗਿਆ ਇਹ ਨਹੀਂ ਕਿ ਮੇਰੀ ਮਨਮਤ ਜਿਹੜੀ ਮੇਰੀ ਜਿਹੜੀ ਬੜਾਈ ਕੰਪੋਜੀਸ਼ਨ ਹੈ ਉਸ ਨੂੰ ਮੈਂ ਕਹਾ ਕਿ ਮੇਰੀ ਇਹ ਮੈਂ ਤੁਹਾਨੂੰ ਰੀਤ ਵਿੱਚ ਹੁਣ ਸੁਣਾਵਾਂਗਾ ਯਾਨੀ ਕਿ ਲਾਈਟ 뮤직 ਸੁਣਾਵਾਂਗਾ ਇਹ ਅੰਦਰੋਂ ਤਾਂ ਇਹ ਕਹਿ ਰਿਹਾ ਹੁੰਦਾ ਹੈ ਕਿ ਮੇਰੀ ਲਾਈਟ 뮤직 ਦੀ ਸੋ ਇਹ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਆਪਾਂ thro ਨਾਲ ਕਮਾਈਏ ਆਪਾਂ ਸਾਰੇ ਕੋਸ਼ਿਸ਼ ਕਰੀਏ ਕਿ ਗੁਰੂ ਦੇ ਮਤ ਅਨੁਸਾਰ ਕੀਰਤਨ ਕਰਨ ਦੀ ਬਹੁਤ ਸਾਰੇ ਮਤ ਨੇ ਸੰਗੀਤ ਦੇ ਵਿੱਚ ਤੇ ਸਾਡਾ ਮਤ ਹੈ ਗੁਰਮਤ ਤੋ ਗੁਰਮਤ ਦੇ ਅਨਸਾਰੀ ਹੋ ਕੇ ਗੁਰਮਤ ਬਾਜੇ ਸਬਦ ਅਨਾਹਦ ਗੁਰਮਤ ਮਨਵਾ ਗਾਵੇ ਇਨੀਆਂ ਬੇਨਤੀਆਂ ਪ੍ਰਵਾਨ ਕਰਨਾ ਪੁੱਲਾ ਚੁੱਕਾਂ ਦੀ ਖਿਮਾ ਜੀ ਅਸੀਸ ਦਿਓ ਰਾਗ ਰਤਨ ਗੁਰਮਤ ਸੰਗੀਤ ਅਕੈਡਮੀ ਦੇ ਪ੍ਰਬੰਧਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ